Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਨਾਰੀਅਲ ਦੇ ਲੱਡੂ। ਨਾਰੀਅਲ ਦੇ ਲੱਡੂ ਬਣਾਉਣ ਲਈ ਆਪਾਂ ਚਾਰ ਕੌਲੀਆਂ ਨਾਰੀਅਲ ਦੇ ਬਰਾਦੇ ਦੀਆਂ ਲਈਆਂ ਨੇ। ਦੋ ਚਮਚੇ ਆਪਾਂ ਤਾਜ਼ੀ ਮਲਾਈ ਦੇ ਪਾਵਾਂਗੇ। ਇੱਕ ਕੌਲੀ ਆਪਾਂ ਸੁੱਕੇ ਦੁੱਧ ਦੀ ਪਾਵਾਂਗੇ, ਸੁੱਕਾ ਦੁੱਧ ਆਪਾਂ ਕੋਈ ਵੀ ਲੈ ਸਕਦੇ ਹਾਂ। ਇੱਕ ਕੌਲੀ ਆਪਾਂ ਚੀਨੀ ਦੀ ਪਾਵਾਂਗੇ, ਇੱਕ ਕੌਲੀ ਆਪਾਂ ਦੁੱਧ ਦੀ ਪਾਵਾਂਗੇ। ਨਾਰੀਅਲ ਦੇ ਬਰਾਦੇ ਨੂੰ ਆਪਾਂ ਡਰਾਈ ਰੋਸਟ ਕਰਾਂਗੇ ਪਹਿਲਾਂ। ਡਰਾਈ ਰੋਸਟ ਕਰਨ ਲਈ ਆਪਾਂ ਕੜਾਹੀ ਗੈਸ ਤੇ ਰੱਖ ਲਈ। ਹੁਣ ਆਪਾਂ ਇਹਦੇ ਵਿੱਚ ਨਾਰੀਅਲ ਦਾ ਬਰਾਦਾ ਪਾ ਦੇਵਾਂਗੇ। ਨਾਰੀਅਲ ਦੇ ਬਰਾਦੇ ਨੂੰ ਆਪਾਂ ਇੱਕ ਮਿੰਟ ਰੋਸਟ ਕਰਾਂਗੇ। ਇਹਦੇ ਵਿੱਚ ਆਪਾਂ ਘਿਓ ਨਹੀਂ ਪਾਵਾਂਗੇ, ਇਹਦੇ ਵਿੱਚ ਆਪਣਾ ਹੀ ਤੇਲ ਬਹੁਤ ਹੁੰਦਾ। ਆਪਾਂ ਇਹਦਾ ਕਲਰ ਨਹੀਂ ਚੇਂਜ ਕਰਨਾ ਹੈਗਾ। ਜਦੋਂ ਆਪਣੇ ਨਾਰੀਅਲ ਦੇ ਬਰਾਦੇ 'ਚੋਂ ਖੁਸ਼ਬੂ ਆਉਣ ਲੱਗ ਜਵੇ, ਆਪਾਂ ਇਹਨੂੰ ਬੰਦ ਕਰ ਦੇਣਾ। ਨਾਰੀਅਲ ਦਾ ਬਰਾਦਾ ਆਪਣਾ ਡਰਾਈ ਰੋਸਟ ਹੋ ਗਿਆ। ਹੁਣ ਆਪਾਂ ਇਹਨੂੰ ਇੱਕ ਸਾਈਡ ਤੇ ਰੱਖ ਦਵਾਂਗੇ। ਇੱਥੇ ਆਪਾਂ ਇੱਕ ਫਰਾਈ ਪੈਨ ਲਿਆ। ਫਰਾਈ ਪੈਨ 'ਚ ਥੋੜ੍ਹਾ ਜਿਹਾ ਆਪਾਂ ਦੁੱਧ ਪਾ ਦੇਵਾਂਗੇ, ਅੱਧਾ ਅੱਧੀ ਕੁ ਆਪਾਂ ਚੀਨੀ ਪਾ ਦੇਵਾਂਗੇ। ਚੀਨੀ ਆਪਾਂ ਜ਼ਿਆਦਾ ਨਹੀਂ ਪਾਉਣੀ, ਫਿਰ ਆਪਣਾ ਦੁੱਧ ਫਟ ਜਾਂਦਾ। ਦੁੱਧ ਨੂੰ ਆਪਾਂ ਉਬਾਲੀ ਦੇ ਦੇਵਾਂਗੇ, ਗਰਮ ਕਰ ਦੇਵਾਂਗੇ, ਨਾਲੇ ਆਪਣੀ ਚੀਨੀ ਘੁਲ ਜੂਗੀ ਵਿੱਚ। ਦੁੱਧ ਆਪਾਂ ਚੰਗੀ ਤਰ੍ਹਾਂ ਮਿਕਸ ਹੋ ਜਵੇ ਸਾਰੇ ਨਾਰੀਅਲ ਦੇ ਬਰਾਦੇ 'ਚ। ਇੱਕ ਮਿੰਟ ਆਪਾਂ ਇਹਨੂੰ ਬਣਾਵਾਂਗੇ। ਇੱਕ ਮਿੰਟ ਆਪਾਂ ਬਣਾ ਲਿਆ ਦੁੱਧ ਪਾ ਕੇ ਨਾਰੀਅਲ ਦਾ ਬਰਾਦਾ। ਇੱਥੇ ਆਪਾਂ ਦੇਖਾਂਗੇ ਵੀ ਲੱਡੂ ਆਪਣੇ ਬਿਲਕੁਲ ਸਹੀ ਨੇ, ਲੱਡੂ ਆਪਣੇ ਬਣਦੇ ਨੇ। ਹੁਣ ਆਪਾਂ ਇਹਨੂੰ ਗੈਸ ਤੋਂ ਨੀਚੇ ਲਾ ਦੇਵਾਂਗੇ ਕੜਾਹੀ ਨੂੰ। ਲੱਡੂਆਂ ਨੂੰ ਇੱਕ ਥਾਲ 'ਚ ਕੱਢ ਲਵਾਂਗੇ ਆਪਾਂ। ਲੱਡੂ ਆਪਾਂ ਥਾਲ 'ਚ ਕੱਢ ਲਏ। ਹੁਣ ਆਪਾਂ ਇਹਦੇ ਵਿੱਚ ਸੁੱਕਾ ਦੁੱਧ ਪਾ ਦੇਵਾਂਗੇ, ਮਿਕਸ ਕਰਾਂਗੇ ਆਪਾਂ। ਦੁੱਧ ਆਪਾਂ ਮਿਕਸ ਕਰ ਲਿਆ ਲੱਡੂਆਂ 'ਚ। ਹੁਣ ਆਪਾਂ ਲੱਡੂ ਬਣ ਵੱਟ ਕੇ ਤਿਆਰ ਕਰਾਂਗੇ।
ਇਸ ਤਰ੍ਹਾਂ ਆਪਾਂ ਗੋਲ ਗੋਲ ਲੱਡੂ ਵੱਟ ਲਵਾਂਗੇ। ਆਪਾਂ ਨਾਰੀਅਲ ਦੇ ਬਰਾਦੇ 'ਚ ਆਪਾਂ ਕੋਟ ਕਰ ਕਰਕੇ ਪਲੇਟ 'ਚ ਰੱਖੀ ਜਾਵਾਂਗੇ। ਸਾਰੇ ਲੱਡੂ ਆਪਾਂ ਇਸ ਤਰ੍ਹਾਂ ਵੱਟ ਕੇ ਤਿਆਰ ਕਰ ਲਵਾਂਗੇ। ਆਪਾਂ ਲੱਡੂ ਗਰਮ ਗਰਮ ਦੇ ਥੋੜੇ ਜਿਹੇ ਕੋਸੇ ਕੋਸੇ ਦੇ ਵੱਟਣੇ ਨੇ ਆਪਾਂ, ਠੰਡਾ ਨਹੀਂ ਆਪਾਂ ਕਰਨੇ ਹੈਗੇ ਲੱਡੂ। ਲੱਡੂ ਆਪਾਂ ਸਾਰੇ ਵੱਟ ਲਏ। ਹੁਣ ਆਪਾਂ ਨਾਰੀਅਲ ਦੇ ਬਰਾਦੇ 'ਚ ਕੋਟ ਕਰ ਕਰਕੇ ਆਪਾਂ ਪਲੇਟ 'ਚ ਰੱਖੀ ਜਾਵਾਂਗੇ। ਇਹ ਲੱਡੂ ਬਹੁਤ ਆਸਾਨੀ ਨਾਲ ਬਣ ਜਾਂਦੇ ਨੇ, ਦਸ ਮਿੰਟਾਂ 'ਚ ਹੀ ਬਣ ਕੇ ਤਿਆਰ ਹੋ ਜਾਂਦੇ ਨੇ। ਆਪਾਂ ਇਹਨਾਂ ਨੂੰ ਕਿਸੇ ਵੀ ਤਿਉਹਾਰ ਤੇ ਬਣਾ ਸਕਦੇ ਹਾਂ। ਸਾਰੇ ਲੱਡੂ ਆਪਾਂ ਨਾਰੀਅਲ ਦੇ ਬਰਾਦੇ 'ਚ ਕੋਟ ਕਰ ਲਏ। ਬਹੁਤ ਵਧੀਆ ਆਪਣੇ ਲੱਡੂ ਬਣੇ ਨੇ। ਲੱਡੂ ਆਪਣੇ ਬਣ ਕੇ ਤਿਆਰ ਨੇ। ਆਪਾਂ ਚੈੱਕ ਕਰਕੇ ਦੇਖਦੇ ਹਾਂ। ਬਹੁਤ ਵਧੀਆ ਆਪਣੇ ਲੱਡੂ ਬਣੇ ਨੇ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ।